ਜਾ ਤੇਰੇ ਪੈਰ ਨਰੰਜਣ ਸਰੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਬਿੰਦ ਸਾਡੇ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਜੀ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਜੀ ਸਾਂਝੀ ਮਾਤਾ ਨੂੰ ਰੋਟੀ ਕਰ ਰਹੇ ਹਾਂ ਜੀ ਤੇ ਅੱਜ ਆਪਾਂ ਸਾਂਝੀ ਮਾਤਾ ਦੀ ਆਰਤੀ ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਫੁੱਲ ਦੇਖਿਓ ਜੀ ਵੀਡੀਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਚਲੋ ਆਪਾਂ ਸਾਂਝੀ ਮਾਤਾ ਦੀ ਨਾ ਆਰਤੀ ਲਈ ਤਿਆਰ ਕਰ ਲਈਏ ਜੀ ਜੋਤ ਵਗੈਰਾ। ਇੱਧਰ ਆਪਾਂ ਜੀ ਜੋਤ ਤਿਆਰ ਕਰ ਰਹੇ ਹਾਂ। ਜੋਤ ਜੀ ਦੇਸੀ ਘਿਓ ਦੀ ਲਗਾਵਾਂਗੇ ਜੀ। ਆਪਾਂ ਦੀਪਕ ਤਿਆਰ ਕਰ ਲੈਣੇ ਦੇਸੀ ਘਿਓ ਦਾ ਤੇ ਆਪਾਂ ਨਾਲ ਲਗਾਵਾਂਗੇ ਜੀ ਅਗਰਬੱਤੀਆਂ ਜੀ, ਤੇ ਫਿਰ ਆਪਾਂ ਜੀ ਸਾਂਝੀ ਮਾਤਾ ਦੀ ਆਰਤੀ ਕਰਾਂਗੇ। ਸੌਰੀ ਨਾ, ਮੂੰਹ ਚੋਂ ਸਾਂਝੀ ਮਾਤਾ ਨਿਕਲ ਜਾਂਦਾ ਵੀ ਆਪਾਂ ਬਰੋਟੇ ਦੀ ਪੂਜਾ ਕਰਾਂਗੇ ਜੀ। ਬਰੋਟਾ ਲਾਇਆ ਹੈ ਤੇ ਅੱਜ ਸਾਂਝੀ ਨਹੀਂ ਲਾਈ ਜੀ, ਆਪਾਂ ਬਰੋਟਾ ਲਾਇਆ ਵਾ ਤੇ ਅੱਜ ਆਪਾਂ ਸਾਂਝੀ ਮਾਤਾ ਨੂੰ ਜੀ ਰੋਟੀ ਕਰਾਂਗੇ ਜੀ।
ਅਸੀਂ ਸਾਂਝੀ ਨਹੀਂ ਲਾਈ, ਬਰੋਟਾ ਲਾਇਆ ਗਾ।
ਪ੍ਰਸ਼ਾਦ ਲਿਆਈ ਸੀ ਜੀ ਆਪਾਂ। ਆਪਾਂ ਮਿੱਠੇ ਦਾ ਪ੍ਰਸ਼ਾਦ ਕੋਈ ਵੀ ਲਿਆ ਚੜਾ ਸਕਦੇ ਹਾਂ ਕਿ ਮਾਤਾ ਨੂੰ ਜੀ ਮਿੱਠੇ ਦਾ ਹੀ ਪ੍ਰਸ਼ਾਦ ਲੱਗਦਾ ਵਾ। ਤੇ ਹਾਂਜੀ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜੀ ਕਿਹਨਾਂ ਕਿਹਨਾਂ ਦੇ ਸਾਂਝੀ ਮਾਤਾ ਲਗਾਈ ਜਾਂਦੀ ਹੈ ਜੀ। ਮਿੱਠੇ 'ਚ ਆਪਾਂ ਕੁਛ ਵੀ ਬਣਾ ਸਕਦੇ ਹਾਂ ਜੀ।
ਕੀ ਬਣਾ ਸਕਦੇ ਹਾਂ ਦੱਸੋ?
ਹਾਂਜੀ, ਉਹੀ ਆਪਾਂ ਮਿੱਠੇ 'ਚ ਕੁਛ ਵੀ ਬਣਾ ਸਕਦੇ ਹਾਂ, ਜਿਵੇਂ ਜੀ ਕੜਾਹ ਹੋ ਗਿਆ, ਚੂਰੀ ਹੋ ਗਈ, ਪਤਾਸਿਆਂ ਦਾ ਜਾਂ ਖਿੱਲੀਆਂ, ਮਿੱਠੀਆਂ ਖਿੱਲਾਂ ਜੀ, ਕੁਛ ਵੀ, ਯਾਨੀ ਕਿ ਮਿੱਠਾ ਆਪਾਂ ਕੁਛ ਵੀ ਵਰਤ ਸਕਦੇ ਹਾਂ ਜੀ। ਮਾਤਾ ਨੂੰ ਜੀ ਮਿੱਠੇ ਦਾ ਹੀ ਪ੍ਰਸ਼ਾਦ ਲੱਗਦਾ ਵਾ। ਇੱਧਰ ਜੀ ਆਪਾਂ ਜੌਂ ਲਗਾਏ ਹੋਏ ਆ ਸਾਂਝੀ ਮਾ ਬਰੋਟੇ ਦੇ ਨੀਚੇ। ਤੇ ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਸਾਂਝੀ ਮਾਤਾ ਜਾਂ ਬਰੋਟੇ ਨੂੰ ਜੀ ਕਿਸ ਚੀਜ਼ ਦਾ ਪ੍ਰਸ਼ਾਦ ਲਵਾਉਂਦੇ ਹੋ ਜੀ, ਕਿਸ ਚੀਜ਼ ਦਾ ਮੱਥਾ ਟੇਕਦੇ ਹੋ ਜੀ। ਜੀ ਲੱਡੂ ਗੋਪਾਲ ਜੀ ਵੀ ਨੇ ਜੀ ਤੇ ਇੱਧਰ ਜੀ ਬਰੋਟਾ ਲਗਾਇਆ ਹੋਇਆ। ਆਪਾਂ ਬਰੋਟੇ ਦੀ ਹੁਣ ਜੀ ਆਰਤੀ ਕਰਾਂਗੇ। ਪਲੀਜ਼ ਸਾਰੇ ਜਾਣੇ ਆਰਤੀ ਪੂਰੀ ਦੇਖਿਓ ਜੀ ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਸਾਂਝੀ ਮਾਤਾ ਨੂੰ ਜੀ ਦੁਸਹਿਰੇ ਵਾਲੇ ਦਿਨ ਫਿਰ ਤਾਰ ਕੇ ਆਉਂਦੇ ਆ ਜੀ। ਸਾਰੇ ਜਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਤੁਸੀਂ ਸਾਂਝੀ ਮਾਤਾ ਜਿਵੇਂ ਬਰੋਟੇ ਦੀ ਕਿਵੇਂ ਪੂਜਾ ਕਰਦੇ ਹੋ ਜੀ। ਸਾਡੇ ਤਾਂ ਜੀ ਇੱਧਰ ਹੀ ਐਦਾਂ ਕਰਦੇ ਆ ਜੀ। ਹਾਂਜੀ, ਆਪਾਂ ਨਾ ਜੋਤ ਜਗਾ ਲਈ ਜੀ, ਤਿਆਰ ਕਰ ਲਈ ਜੋਤ ਤੇ ਹੁਣ ਆਪਾਂ ਜੀ ਆਰਤੀ ਕਰਦੇ ਹਾਂ ਬਰੋਟੇ ਦੀ ਜੀ। ਸਾਰੇ ਜਣੇ ਸੁਣਿਓ।
ਚਲੋ ਹਾਂਜੀ, ਆਪਾਂ ਬਰੋਟੇ ਦੀ ਆਰਤੀ ਕਰਨ ਲੱਗੇ ਹਾਂ ਜੀ।
ਪਹਿਲੀ ਆਰਤੀ ਕਰਾਂ ਤਿਆਰ, ਕਰਾਂ ਤਿਆਰ।
ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਨੇ, ਦੋ ਚੜੀਆਂ ਨੇ, ਦੋ ਸਿਖਰ ਦੁਆਲੇ ਖੜੀਆਂ ਨੇ। ਤੂੰ ਖੋਲ ਮਾਈ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੰਜਣ ਤੇਰੀ ਮਾਇਆ,
ਮੈਂ ਹਰ ਕਾ ਨਾਮ ਜਪਾਇਆ, ਗੋਬਿੰਦ ਸਾਡੇ ਆਇਆ।
ਦੂਜੀ ਆਰਤੀ
ਕਰਾਂ ਸਵਾਰ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ,
ਦੋ ਚੜੀਆਂ ਨੇ, ਦੋ ਸਿਖਰ
ਦੁਆਲੇ ਖੜੀਆਂ ਨੇ। ਤੂੰ ਖੋਲ ਰਹਿਣਾ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਆਇਆ, ਮੈਂ ਹਰ ਕਾ ਨਾਮ ਜਪਾਇਆ, ਗੋਬਿੰਦ ਸਾਡੇ ਆਇਆ।
ਤੇਰੀ ਦੂਜੀ ਆਰਤੀ ਤੀਜੀ ਆਰਤੀ ਕਰਾਂ
ਸਵਾਰ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਗਾੜੀ ਖੜੀਆਂ ਖੋਲ ਰਹਿਣ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੈਣ ਸਾਡੇ ਆਇਆ, ਮੈਂ ਹਰ ਕਾ ਨਾਮ ਜਪਾਇਆ, ਗੋਬਿੰਦ ਸਾਡੇ ਆਇਆ।
ਦੋ ਚੜੀਆਂ ਨੇ, ਦੋ ਸਿਖਰ ਦੁਆਲੇ ਖੜੀਆਂ ਨੇ। ਤੂੰ ਚੌਥੀ ਪੰਜਵੀਂ ਆਰਤੀ ਕਰਾਂ ਤਿਆਰ
ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਨੇ, ਦੋ ਚੜੀਆਂ ਨੇ, ਦੋ ਸਿਖਰ ਦਵਾਲੇ ਖੜੀਆਂ ਨੇ। ਤੂੰ ਖੋਲ ਮਾਈ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੰਜਣ ਤੇਰੀ ਮਾਇਆ, ਮੈਂ ਹਰ ਕਾ ਨਾਮ ਧਿਆਇਆ, ਗੋਬਿੰਦ ਸਾਡੇ ਆਇਆ।
ਛੇਵੀਂ, ਛੇਵੀਂ
ਛੇਵੀਂ ਆਰਤੀ ਕਰਾਂ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਨੇ, ਦੋ ਚੜੀਆਂ ਨੇ, ਦੋ ਸਿਖਰ ਦਵਾਲੇ ਖੜੀਆਂ ਨੇ। ਤੂੰ ਖੋਲ ਰਾਣੀ ਹਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ, ਨਰੰਜਨ ਤੇਰੀ ਮਾਇਆ, ਮੈਂ ਹਰ ਕਾ ਨਾਮ ਧਿਆ ਪੂਜਾ ਤੇਰੇ ਪੈਰ, ਨਰੰਜਨ ਤੇਰੀ ਮਾਇਆ, ਮੈਂ ਹਰ ਕਾ ਨਾਮ
ਪਾਇਆ, ਗੋਬਿੰਦ ਸਾਡੇ ਆਇਆ।
ਬਾਜਰੇ ਦਾ ਸਿੱਟਾ ਨੀ ਅੜਿਓ ਚਿਲਮਣ ਚਿਲਮਣ ਕਰਦਾ ਸੀ, ਮੈਂ ਵੀ ਤੈਨੂੰ ਪੁੱਛਾਂ ਵੇ ਵੀਰਾ, ਸਹੁਰੇ ਕੀ ਕੰਮ ਕਰਦਾ ਸੀ? ਸਾਲੀਆਂ ਮੇਰੀਆਂ ਕੱਢਣ ਕਸੀਦਾ, ਮੈਂ ਵੀ ਪੋਥੀ।
ਵੀਡੀਓ ਮਸਾ ਹੀ ਬਣੀ।
ਲੈ ਕਿਨੂੰ
ਐ ਸੋਹਣੀ ਨਹੀਂ ਬਣੀ।
ਜਿਹਨੂੰ ਫੜ।
ਹਾਂਜੀ, ਤੁਸੀਂ ਵੀ ਪ੍ਰਸ਼ਾਦ ਖਾ ਲਓ ਜੀ ਆ ਕੇ ਸਾਰੇ ਜਾਣੇ ਜੀ।
ਇਹ ਵੀ ਐਵੇਂ ਬਣਾਉਣੀ ਆ।
ਐਵੇਂ।
ਲੈਟਿਨ।
ਐਵੇਂ ਇੱਧਰੋਂ ਲਿਆ ਕੇ ਐਵੇਂ।
ਠੀਕ।
ਚਲੋ ਬਸ।
ਹਾਂਜੀ, ਆਪਾਂ ਸਾਂਝੀ ਅ, ਬਰੋਟੇ ਜੀ ਦੀ ਆਰਤੀ ਕਰ ਲਈ ਜੀ ਤੇ ਭੋਗ ਲਵਾਤਾ ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਤੇ ਸਾਰੇ ਜਾਣੇ ਆ ਕੇ ਜੀ ਪ੍ਰਸ਼ਾਦ ਲੈ ਲਿਓ ਜੀ, ਖਾ ਲਿਓ ਜੀ।